Punjab ਦੇ ਵਿੱਚ ਹੁਣ ਨਵੇਂ ਪਾਸਪੋਰਟ ਬਣਾਉਣ ਦੇ ਰੁਝਾਨ ਨੂੰ ਮੋੜਾ ਪਿਆ ਹੈ। ਜੀ ਹਾਂ, ਇਸ ਨੂੰ ਲੈ ਕੇ ਕੁਝ ਖਾਸ ਅੰਕੜੇ ਸਾਹਮਣੇ ਆਏ ਹਨ, ਉਹ ਤੁਹਾਡੇ ਤੱਕ ਪਹੁੰਚਾਵਾਂਗੇ। ਤਾਂ ਲੰਘੇ ਵਰਿਆਂ ਤੋਂ ਜੋ ਪਾਸਪੋਰਟ ਬਣਾਉਣ ਦੀ ਹਨੇਰੀ ਚੱਲੀ ਸੀ, ਉਸ ਨੂੰ ਠੱਲ ਪੈਣ ਲੱਗੀ ਹੈ। ਕੇਂਦਰੀ ਵਿਦੇਸ਼ ਮੰਤਰਾਲੇ ਨੇ ਜੋ ਜਨਵਰੀ ਦੋ ਹਜ਼ਾਰ ਪੱਚੀ ਤੱਕ ਦਾ ਵੇਰਵਾ ਜਨਤਕ ਕੀਤਾ ਹੈ, ਉਹ Punjab ਦੇ ਲਈ ਖੁਸ਼ ਖਬਰ ਵਾਂਗ ਹੈ। Punjab ਦੇ ਵਿੱਚ ਸਾਲ ਦੋ ਹਜ਼ਾਰ ਤੇਈ ਦੇ ਵਿੱਚ ਪਾਸਪੋਰਟ ਬਣਾਏ ਜਾਣ ਦੇ ਸਭ ਰਿਕਾਰਡ ਟੁੱਟ ਗਏ ਸਨ ਅਤੇ ਉਸ ਇੱਕੋ ਸਾਲ ਦੇ ਵਿੱਚ ਗਿਆਰਾਂ ਦਸ਼ਮਲਵ ਚੁਰਾਨਵੇਂ ਲੱਖ ਪਾਸਪੋਰਟ ਬਣੇ ਸਨ। ਤਾਂ ਨਵੇਂ ਤੱਥਾਂ ਅਨੁਸਾਰ ਹੁਣ ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਦਸ ਦਸ਼ਮਲਵ ਸੱਠ ਲੱਖ ਨਵੇਂ ਪਾਸਪੋਰਟ ਬਣੇ ਹਨ, ਜੋ ਕਟੌਤੀ ਹੋਣ ਵੱਲ ਸੰਕੇਤ ਕਰਦੇ ਹਨ। ਇਸ ਪਿੱਛੇ ਕਿਤੇ ਨਾ ਕਿਤੇ ਕੈਨੇਡਾ ਦੇ ਵੱਲੋਂ ਵੀਜ਼ੇ ਦੇਣ ਤੋਂ ਹੱਥ ਘੁੱਟਣਾ ਸ਼ੁਰੂ ਕਰ ਦੇਣਾ ਵੀ ਕਾਰਨ ਹੈ, ਤਾਂ ਉੱਥੇ ਹੀ ਅਮਰੀਕਾ ਦੇ ਵਿੱਚੋਂ ਡਿਪੋਰਟ ਹੋ ਕੇ ਆਏ ਨੌਜਵਾਨਾਂ ਦੀ ਹੱਡਬੀਤੀ ਅੱਖਾਂ ਖੋਲਣ ਵਾਲੀ ਹੈ। ਤਾਂ ਜਨਵਰੀ ਦੋ ਹਜ਼ਾਰ ਪੱਚੀ ਦੇ ਮਹੀਨੇ ਦੇ ਵਿੱਚ Punjab ਦੇ ਵਿੱਚ ਉਨਾਹਠ ਹਜ਼ਾਰ ਨੌ ਸੌ ਸੱਤ ਪਾਸਪੋਰਟ ਬਣੇ ਸਨ, ਮਤਲਬ ਕਿ ਰੋਜ਼ਾਨਾ ਔਸਤਨ ਉੱਨੀ ਸੌ ਬੱਤੀ ਪਾਸਪੋਰਟ ਬਣੇ ਤੇ ਸਾਲ ਦੋ ਹਜ਼ਾਰ ਤੇਈ ਦੇ ਵਿੱਚ ਸੂਬੇ ਦੇ ਵਿੱਚ ਰੋਜ਼ਾਨਾ ਔਸਤਨ ਬੱਤੀ ਸੌ ਇਕਹੱਤਰ, ਜਦਕਿ ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਇਹ ਘਟ ਕੇ ਉਨੱਤੀ ਸੌ ਛੇ ਪਾਸਪੋਰਟ ਰਹਿ ਗਏ। ਤਾਂ Punjab ਦੇ ਵਿੱਚ ਸਾਲ ਦੋ ਹਜ਼ਾਰ ਚੌਦਾਂ ਤੋਂ ਇਹ ਰੁਝਾਨ ਸ਼ੁਰੂ ਹੋਇਆ ਸੀ, ਜਦਕਿ ਇੱਕੋ ਸਾਲ ਦੇ ਵਿੱਚ ਪੰਜ ਦਸ਼ਮਲਵ ਅੜਤਾਲੀ ਲੱਖ ਪਾਸਪੋਰਟ ਬਣੇ ਸਨ। ਤਾਂ ਸਾਲ ਦੋ ਹਜ਼ਾਰ ਸੋਲਾਂ ਦੇ ਵਿੱਚ ਇਹ ਅੰਕੜਾ ਨੌ ਦਸ਼ਮਲਵ ਤਿਹੱਤਰ ਲੱਖ ਤੇ ਪਹੁੰਚ ਗਿਆ। ਦੱਸਦੇ ਕਿ ਸਿਰਫ ਕਰੋਨਾ ਵਾਲੇ ਦੋ ਵਰਿਆਂ ਦੇ ਵਿੱਚ ਪਾਸਪੋਰਟਾਂ ਦੇ ਵਿੱਚ ਕਮੀ ਆਈ ਸੀ, ਪਰ ਉਸ ਮਗਰੋਂ ਇਹ ਰਫ਼ਤਾਰ ਇੱਕ ਵਾਰ ਫਿਰ ਤੋਂ ਤੇਜ਼ ਹੋ ਗਈ ਸੀ। ਲੇਕਿਨ ਕਰੀਬ ਇੱਕ ਦਹਾਕੇ ਮਗਰੋਂ ਹੁਣ ਪਾਸਪੋਰਟ ਦੇ ਰੁਝਾਨ ਨੂੰ ਮੋੜਾ ਪਿਆ ਹੈ, ਜੋ ਸੰਕੇਤ ਕਰਦਾ ਹੈ ਕਿ ਪੰਜਾਬੀਆਂ ਦੇ ਸਿਰ ਉੱਤੇ ਜੋ ਵਿਦੇਸ਼ ਜਾਣ ਦਾ ਜਨੂੰਨ ਸਵਾਰ ਸੀ, ਉਹ ਹੁਣ ਉਤਰਨ ਲੱਗਾ ਹੈ।